ਸਤਿ ਸ਼੍ਰੀ ਅਕਾਲ ਸਾਰੇ ਮਿੱਤਰਾਂ ਨੂੰ। ਅਸੀਂ ਨਾ ਆਟੋਮੈਟਿਕ ਸਵਿੱਚ ਜੀ ਲਾਈ ਹੈ, ਹਜੇ ਸੁੱਚ ਲਾਉਣ ਵਾਲੀ ਰਹਿ ਗਈ, ਬਾਕੀ ਸਾਰਾ ਜੁਗਾੜ ਲਾ ਲਿਆ sonalika ਦੇ ਉਥੋਂ ਆਟੋਮੈਟਿਕ ਬੰਦ ਕਰਨ ਵਾਲਾ। ਦੇਖੋ ਤਾਰ ਤੂਰ ਇਹਦੀ, ਤੇ ਹੁਣ ਫਿਟਿੰਗ ਇਹਦੀ ਆਪ ਹੀ ਜੁਗਾੜਬਾਜੀ ਜੀ ਕਰਕੇ ਅਸੀਂ ਲਾਈ ਆ। ਆਹ ਸੀ ਉਹ ਮੋਟਰ ਜੀ ਲਿਆਂਦੀ ਸੀ ਅਸੀਂ ਤੇ ਉਰੇ ਫਿੱਟ ਕੀਤੀ ਇਹਦੀ। ਉਹ ਤਾਂ ਹਿਸਾਬ ਚ ਆ ਨਹੀਂ ਰਹੀ ਸੀ ਕਿਤੇ, ਤੇ ਤਾਰ ਪਾ ਕੇ ਨਾ ਜਿਹੜੀ ਆਪਣੀ ਰੇਸ਼ ਵਾਲੀ ਹੁੰਦੀ ਆ, ਉਹਦੇ ਨਾਲ ਅਸੀਂ ਇੱਥੋਂ ਦੀਆਂ ਲਿਜਾ ਲਜੂ ਕੇ ਫਿਟਿੰਗ ਕੀਤੀ ਆ। ਵਾਹਵਾ ਟਾਈਮ ਹੋ ਗਿਆ ਸਾਨੂੰ ਮੱਥਾ ਮਾਰਦਿਆਂ ਨੂੰ, ਤੇ ਹੁਣ ਕਿਤੇ ਕਾਮਯਾਬ ਹੋਇਆ। ਬਸ ਆਪਣੀ ਸਵਿੱਚ ਰਹਿ ਗਈ, ਉਹ ਅਸੀਂ ਮੰਗਾਉਣੇ ਆ ਕਿ ਵਧੀਆ ਜੀ ਪ੍ਰੋਫੈਸ਼ਨਲ ਜੀ ਲੱਗਿਆ ਨਾ, ਜਿਹਦੀ ਨਾਲ ਜਿਵੇਂ ਪੁਸ਼ ਪੁੱਲ ਵਾਲੀ ਸਵਿੱਚ ਹੁੰਦੀ ਆ, ਉਹ ਲਾਵਾਂਗੇ ਇੱਧਰੋਂ। ਤੇ ਅਰਥਿੰਗ ਉਰਥਿੰਗ ਅਸੀਂ ਕਰਤੀ, ਤੇ ਇੱਕ ਵਾਰੀ ਆ ਬੈਟਰੀ ਤੋਂ ਸਿੱਧੀ ਤਾਰ ਪਾਈ ਹੋਈ ਆ, ਅਸੀਂ ਚਲਾ ਕੇ ਦਿਖਾਉਣੇ ਆ ਇਹ 'ਚ ਜਦੋਂ ਕਰੰਟ ਆਊਗਾ। ਚਲਾਈ ਬਈ ਇੱਕ ਵਾਰੀ, tractor ਤੋਂ ਸਟਾਰਟ ਨਾ ਕਰੀ, ਐਂ ਕਰ ਦੇ ਇੱਕ ਵਾਰੀ। ਦੱਸਦੇ ਤੁਹਾਨੂੰ ਕਿਵੇਂ ਖਿੱਚਦੀ ਹੈ ਇਹ ਤਾਰ। ਆ ਦੇਖੋ, ਹੁਣ ਖਿੱਚ ਲਈ, ਹੁਣ ਛੱਡ ਦੂ। ਆ ਵਾਪਸ ਖਿੱਚ ਲਈ। ਹੁਣ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਣੇ ਆ। ਸਟਾਰਟ ਕਰੋ ਬਾਈ। ਹੁਣ ਅਸੀਂ ਉਧਰੋਂ ਤਾਰ ਲਾਵਾਂਗੇ ਤੇ ਆਹ ਬੰਦ ਹੋ ਜੂ tractor. ਆ ਦੇਖੋ, ਬਸ ਇੰਨਾ ਕੁ ਕੰਮ ਸੀਗਾ। ਇਹਦੇ ਨਾਲ ਸੌਖਾ ਬਹੁਤ ਹੋ ਜਾਊਗਾ, ਜਿਵੇਂ ਆਪਣਾ ਪੁਸ਼ ਵਾਲੀ ਹੋ ਜਾਊਗਾ ਸਿਸਟਮ। ਇਹਦੀ ਨਾ ਤਾਰ ਵੈਸੇ ਟੁੱਟ ਰਹੀ ਸੀ, ਇਹ ਜੁਗਾੜ ਲਾਉਂਦੇ ਸੀ, ਸੋਚਿਆ ਤਾਂ ਨਹੀਂ ਸੀਗਾ, ਪਰ ਉਹ ਤਾਰ ਟੁੱਟ ਗਈ ਸੀ, ਔਖਾ ਸੀਗਾ ਬੰਦ ਕਰਨਾ, ਨਾ ਇਹਦੀ ਮੁੜ ਕੇ ਤਾਰ ਮਿਲੀ ਸਾਨੂੰ, ਤਾਂ ਕਰਕੇ ਫਿਰ ਅਸੀਂ ਆਹੀ ਲਾਇਆ। ਹੁਣ ਸਾਡੇ ਕੋਲ ਹੈਗਾ ਸੀ, ਤੁਹਾਨੂੰ ਉਧਰੋਂ ਵੀ ਦਿਖਾਉਣਾ। ਵਰਲਡ ਟਰੈਕ ਦੀ ਫਿਟਿੰਗ ਕਿੱਥੇ ਜੀ ਕੀਤੀ ਹੈ, ਪਲੇਟ ਜੀ ਹੈਗੀ ਸਾਡੇ ਕੋਲੇ ਬਣਵਾਈ। ਆਹ ਲਓ, ਉਰੇ ਮੋਟਰ ਜੀ ਲੱਗ ਜਾਂਦੀ ਆ ਆਹ। ਤੇ ਆਹ ਦੇਖੋ, ਇੱਥੋਂ ਤਾਰਾਂ ਤੂਰਾਂ ਪਾ ਕੇ ਅਸੀਂ ਸਾਰਾ ਜੁਗਾੜ ਕਰਕੇ ਕੀਤਾ ਸੀਗਾ। ਦੇਖੋ, ਇਹਦੀ ਆਵਾਜ਼ ਸੁਣਾ ਦਿੰਦਾ, ਇੱਥੋਂ ਖਿੱਚਦੀ ਇਹ। ਆਹ ਦੇਖੋ, ਇਹ ਖਿੱਚ ਲੈਂਦੀ, ਛੱਡ ਦਿੰਦੀ ਆ। ਤੇ ਹਜੇ ਆਹ ਕਸਣ ਵਾਲੀ ਪਈ ਆ, ਤਾਂ ਬੁੜਕੀ 'ਚ ਜਾਂਦੀ ਆ, ਤੇ ਨਹੀਂ ਇਹ ਪੂਰੀ ਪਲੇਨ ਹੋ ਜਾਊਗੀ, ਸਾਰਾ ਘੈਂਟ ਫਿਟਿੰਗ ਹੋ ਜਾਊਗੀ। ਤੇ ਦੱਸਿਓ ਫਿਰ ਤੁਹਾਨੂੰ ਕਿਵੇਂ ਲੱਗੀ ਫਿਟਿੰਗ ਪੁਸ਼ ਬੁੱਲ ਵਾਲੀ। ਤੇ ਬਸ ਤੁਹਾਨੂੰ ਜਦੋਂ ਬਟਨ ਲਾਤਾ ਉਦੋਂ ਵੀ ਅਲੱਗ ਦਿਖਾ ਦਾਂਗੇ ਇੱਕ ਵਾਰੀ। ਤੇ ਇਦਾਂ ਹੀ ਦੇਖ ਲਓ ਨਾ, ਕਈ ਵਾਰ ਐਸਟੀਮੇਟ ਹੋ ਜਾਂਦਾ ਕਿ ਇਹ ਚੀਜ਼ ਕਾਮਯਾਬ ਆ ਕਿ ਨਹੀਂ ਹੈ। ਬਾਕੀ ਅਸੀਂ ਚਲਾਏ ਤੋਂ ਪਤਾ ਲੱਗੂ, ਜਦੋਂ ਸਾਲ ਛੇ ਮਹੀਨੇ ਚਲਾਇਆ ਉਹ ਤੋਂ ਬਾਅਦ ਪਤਾ ਲੱਗ ਜੂ ਕੀ ਰਿਸਪੌਂਸ ਆ। ਤਾਰ ਜ਼ਰੂਰ ਢਿੱਲੀ ਹੋ ਸਕਦੀ ਆ ਤੇ ਉਹ ਕੱਸ ਲਾਂਗੇ ਜਦੋਂ ਵੀ ਢਿੱਲੀ ਹੋਈ। ਤੇ ਇੱਕ ਬਾਕੀ ਕਈ tractor ਦੇ ਜਗ੍ਹਾ ਹੁੰਦੀ ਹੈ, ਇਹਦੇ ਜਗ੍ਹਾ ਘੱਟ ਸੀ ਤਾਂ ਕਰਕੇ ਇੱਥੇ ਨਹੀਂ। ਹਰੇਕ tractor ਦੇ ਉੱਥੇ ਪੰਪ ਕੋਲ ਹੀ ਖੁੱਲ੍ਹੀ ਜਗ੍ਹਾ ਹੁੰਦੀ ਹੈ, ਉੱਥੇ ਹੀ ਲੱਗ ਜਾਂਦੀ ਹੈਗੀ। ਤੇ ਦੱਸਿਓ ਫਿਰ ਕਿਵੇਂ ਲੱਗਿਆ।